ਜੰਡਿਆਲਾ ਗੁਰੂ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਚੋਰੀ ਹੋਣ ਦੀਆਂ ਘਟਨਾਵਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਇੱਥੇ ਇੱਕ ਵਾਰ ਫਿਰ ਤੋਂ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆਏ ਨੇ। ਪਹਿਲੀ ਧੁੰਦ ਪੈਂਦਿਆਂ ਸਾਰ ਹੀ ਚੋਰੀਆਂ ਦਾ ਉਹੀ ਦੌਰ ਮੁੜ ਤੋਂ ਸ਼ੁਰੂ ਹੋ ਗਿਆ ਹੈ। ਇੱਕ ਰਾਤ ਦੇ ਵਿੱਚ ਹੀ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇੱਕ ਸੁਨਿਆਰੇ ਦੀ ਦੁਕਾਨ ਤੋਂ ਲਗਭਗ ਦੋ ਕਿਲੋ ਤੋਂ ਜ਼ਿਆਦਾ ਚਾਂਦੀ ਅਤੇ ਪੰਜਾਹ ਹਜ਼ਾਰ ਰੁਪਏ ਨਕਦੀ ਚੋਰੀ ਕੀਤੀ ਗਈ ਹੈ। ਇਹ ਘਟਨਾ ਰਾਤ ਕਰੀਬ ਦੋ ਵਜੇ ਦੀ ਹੈ, ਜਦੋਂ ਗੁਆਂਢੀਆਂ ਨੇ ਰੌਲਾ ਪਾਇਆ ਤਾਂ ਇਹ ਚੋਰ ਭੱਜ ਗਏ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਚੋਰਾਂ ਦੀ ਗਿਣਤੀ ਸੱਤ ਤੋਂ ਅੱਠ ਸੀ। ਇਹਨਾਂ ਚੋਰਾਂ ਨੇ ਇੱਕ ਸੁਨਿਆਰੇ ਦੀ ਦੁਕਾਨ ਸਮੇਤ ਇੱਕ ਮੈਡੀਕਲ ਸਟੋਰ ਨੂੰ ਵੀ ਨਿਸ਼ਾਨਾ ਬਣਾਇਆ ਹੈ, ਪਰ ਮੈਡੀਕਲ ਸਟੋਰ ਤੇ ਨੁਕਸਾਨ ਤੋਂ ਬਚਾ ਰਿਹਾ ਹੈ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਇਹਨਾਂ ਚੋਰਾਂ ਦੇ ਕੋਲ ਵੱਡੇ ਵੱਡੇ ਦਾਤਰਾਂ ਸਮੇਤ ਪਿਸਟਲ ਵੀ ਸਨ। ਚੋਰ ਜਾਂਦੇ ਜਾਂਦੇ ਚਾਰ ਤੋਂ ਪੰਜ ਫਾਇਰ ਵੀ ਕਰਕੇ ਗਏ ਨੇ ਤੇ ਨਾਲ ਹੀ ਧਮਕੀਆਂ ਦਿੰਦੇ ਹੋਏ ਵੀ ਨਜ਼ਰ ਆਏ ਨੇ। ਇਹਨਾਂ ਚੋਰਾਂ ਨੇ ਮੌਕੇ ਤੇ ਚੌਕੀਦਾਰ ਨੂੰ ਬੰਦੀ ਬਣਾਇਆ ਤੇ ਉਸ ਨੂੰ ਜਾਨੋਂ ਮਾਰਨ ਦਾ ਡਰਾਵਾ ਵੀ ਦਿੱਤਾ। ਐਸਐਚਓ ਨਰੇਸ਼ ਕੁਮਾਰ ਵੀ ਮੌਕੇ ਤੇ ਪਹੁੰਚੇ ਨੇ। ਉਹਨਾਂ ਦੇ ਨਾਲ ਚੌਂਕੀ ਇੰਚਾਰਜ ਜੋਗਿੰਦਰ ਸਿੰਘ ਤੇ ਪੁਲਿਸ ਪਾਰਟੀ ਵੀ ਸ਼ਾਮਿਲ ਰਹੀ ਹੈ, ਜਿਨ੍ਹਾਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਐਸਐਚਓ ਨਰੇਸ਼ ਕੁਮਾਰ ਮੀਡੀਆ ਦੇ ਵੀ ਮੁਖਾਤਿਬ ਹੋਏ ਨੇ। ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਬਹੁਤ ਜਲਦ ਚੋਰਾਂ ਨੂੰ ਫੜ ਲਿਆ ਜਾਵੇਗਾ ਤੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਸੰਬੰਧ ਵਿੱਚ ਚੌਂਕੀਦਾਰ, ਦੁਕਾਨ ਮਾਲਕ ਅਤੇ ਐਸਐਚਓ ਨਰੇਸ਼ ਕੁਮਾਰ ਦੇ ਹੋਰ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਰਵੀ ਜੀ, ਰਾਤੀ ਜਿਹੜੀ ਚੋਰੀ ਹੈ, ਕੀ ਗੱਲ ਤੁਸੀਂ ਕਿੱਥੇ ਹੋ?
ਮੈਂ ਇੱਥੇ ਸੀ ਭਾਜੀ, ਸ਼ੀਸ਼ਾ ਟੁੱਟਾ ਨਾ, ਦੋ ਜਣੇ ਇੱਥੇ ਆਏ, ਇੱਥੋਂ ਮੈਂ ਵਾਪਸ ਭੱਜ ਗਿਆ।
ਕਿੰਨੇ ਕਿੰਨੇ ਬੰਦੇ ਸੀ ਜੋ ਰਾਤੀ ਚੋਰੀ ਕਰਨ ਆਏ?
ਬੰਦੇ ਉੱਥੇ ਜਾਂਦੇ ਸੀ ਤੇ ਇੱਥੇ ਦੋ ਜਣੇ ਇਹਨਾਂ ਦੇ ਵਿੱਚ, ਇੱਥੋਂ ਮੈਂ ਵਾਪਸ ਭੱਜ ਗਿਆ ਨਾ, ਇੱਥੇ ਦੋ ਜਣੇ ਇੱਥੇ ਉਧਰ ਹੁੰਦੇ ਤੇ ਨੇ ਹਲੇ ਬੂਹਾ ਖੋਲ ਤੋੜਿਆ।
ਤੁਹਾਨੂੰ ਕੀ ਕਿਹਾ ਉਹਨਾਂ ਨੇ?
ਕਹਿੰਦੇ ਨਿਕਲ ਜਾ ਦਵਾ ਦਾ, ਮੈਂ ਭੱਜ ਗਿਆ।
ਤੇ ਤੁਸੀਂ ਕਿਸੇ ਨੂੰ ਸੂਚਿਤ ਕੀਤਾ ਹੋਵੇ?
ਹਾਂਜੀ ਹਾਂਜੀ, ਮੈਂ ਚੌਂਤੀ ਚੱਲ ਗਿਆ ਸੀ, ਚੌਂਤੀ ਗਿਆ ਸੀ ਤੇ ਇੱਥੋਂ ਭਾਜੀ ਉੱਥੇ ਤੇ ਬੱਤੇ ਨੇ ਪੀਸੀ ਵਾਲੇ ਜਾਣੇ ਜਾਣੀਆਂ ਦੇ ਆ ਤੇ ਭੇਜਦੇ ਆ, ਬਾਅਦ ਚੋਂ ਕੋਈ ਵੀ ਨਹੀਂ ਆਇਆ। ਉਹ, ਇੱਥੇ ਜ- ਦੁਕਾਨ ਵਾਲਿਆਂ ਨੂੰ ਬੁਲਾਇਆ, ਉਦੋਂ ਤਾਂ ਕੋਈ ਵੀ ਨਹੀਂ ਆਇਆ।
ਕਿਹੜੀ ਕਿਹੜੀ ਦੁਕਾਨ ਤੇ ਕੱਲ ਰਾਤੀ ਨੇ ਜਿੰਦੇ ਤੋੜੇ?
ਉਹ ਇਹ ਤਾਂ ਆਪਣੇ ਸੁਨਿਆਰੇ ਦੇ ਤੇ ਤਾਂ ਇਹਨਾਂ ਦੇ ਸੁਭਾਅ ਦਾ ਦੇ ਆ ਦੁਕਾਨ ਬਚੀ ਹੈ ਇਹਨਾਂ ਦੇ ਗਲੀ ਦੇ ਜਿੰਦਾ ਤੋੜਿਆ ਇਹਨਾਂ ਨੇ।
ਜਦੋਂ ਤੁਸੀਂ ਪੁਲਿਸ ਚੌਂਕੀ ਗਏ ਜੇ, ਉਦੋਂ ਇਹ ਕਾਰਵਾਈ ਹੋ ਚੁੱਕੀ ਸੀ?
ਆਹੋ, ਮੈਂ- ਮੈਂ ਗੋਬਿੰਦ ਨੂੰ ਫੋਨ ਮਾਰਤਾ ਸੀ ਨਾ, ਤੇ ਉਦੋਂ ਬਾਅਦ 'ਚ ਭੱਜ ਭੁੱਜਦੇ, ਉਹਨਾਂ ਨੂੰ ਪਤਾ ਵੀ ਬੰਦੇ ਇਕੱਠੇ ਹੁੰਦੇ ਆ।
ਜਦੋਂ ਤੁਹਾਨੂੰ ਇਹਨਾਂ ਨੇ ਕਿਹਾ, ਉਦੋਂ ਤੁਸੀਂ ਆਉਣ ਭੱਜੇ ਜੀ?
ਆਹ ਹਾਂ, ਦ- ਇ- ਇੱਥੇ ਵੀ ਬੰਦੇ ਸੀ ਤੇ ਉੱਥੇ ਵੀ ਬੰਦੇ ਸੀ।
ਚੌਂਕੀ ਆ।
ਤੁਹਾਨੂੰ ਕੋਈ ਧਮਕੀ ਧਮਕੀ ਲਾਈ?
ਆਹੋ, ਹਥਿਆਰ ਫੜੇ ਭਾਜੀ।
ਕੀ ਕਹਿ ਕੇ ਹਥਿਆਰ ਸੀ ਨਾ?
ਹਥਿਆਰ ਮੈਂ ਵੇਖੇ ਨਹੀਂ, ਉਹ ਪਿਸਤੌਲਾਂ ਫੜੀਆਂ ਉਹਨਾਂ ਨੇ। ਮੈਂ ਦਵਾ ਦਾ ਭੱਜਣ ਦੀ ਕੀਤੀ, ਮੈਂ ਚੌਂਤੀ ਦਵਾ ਦਾ ਦਿਆ, ਉੱਥੋਂ ਮੈਂ ਬਾਬੇ ਨੂੰ ਲਿਆ ਜੈ ਸਕੂਲ ਨੂੰ, ਉਹ ਵੀ ਪਹਿਰੇਦਾਰ ਰਾਤ ਦਾ।
ਅਸੀਂ ਦੋਨੇ ਫਿਰ ਗਏ ਉੱਥੇ ਚੌਂਕੀ।
ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਨਿਸ਼ਾਂਤ ਅਰੋੜਾ ਜੀ, ਦੁਕਾਨ ਦਾ ਨਾਮ ਬੀ ਐਸ ਐਮ ਜੁਐਲਰ ਹੈ।
ਕੀ ਗੱਲ ਹੋਈ ਹੈ?
ਕਰੀਬ ਰਾਤੀ ਢਾਈ ਵਜੇ ਸਾਨੂੰ ਗੁਆਂਢੀਆਂ ਵੱਲੋਂ ਫੋਨ ਕੀਤਾ ਗਿਆ ਵੀ ਤੁਹਾਡੀ ਦੁਕਾਨ ਤੇ ਤਾਲੇ ਤੋੜ ਕੇ ਚੋਰੀ ਹੋ ਗਈ ਆ, ਤੇ ਉਸ ਤੋਂ ਫੋਨ ਕਰਨ ਤੋਂ ਦਸ ਕੁ ਮਿੰਟ ਬਾਅਦ ਮੈਂ ਦੁਕਾਨ ਤੇ ਆ ਕੇ ਦੇਖਿਆ ਆਪਣੀ ਤੇ ਤੇ ਤਾਲੇ ਟੁੱਟੇ ਸੀਗੇ, ਸ਼ੀਸ਼ਾ ਤੋੜ ਕੇ ਜਿਹੜੇ ਚੋਰ ਆ ਉਹ ਅੰਦਰ ਵੜੇ ਆ ਤੇ ਕਾਫੀ ਜਿਹੜਾ ਨੁਕਸਾਨ ਕਰਕੇ ਗਏ।
ਕਿੰਨਾ ਕੁ ਨੁਕਸਾਨ ਹੋਇਆ?
ਕਰੀਬ ਦੋ ਕਿਲੋ ਦੇ ਕਰੀਬ ਚਾਂਦੀ ਆ ਜੀ, ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਜਿਹੜਾ ਨਗਦ ਆ ਉਹ ਵੀ ਗੱਲੇ ਨੂੰ ਤੋੜ ਕੇ ਉਹ ਕੱਢ ਲਿੱਤਾ ਗਿਆ ਤੇ ਬਹੁਤ ਨੁਕਸਾਨ ਕਰ ਗਏ।
ਮੌਕੇ ਤੇ ਚੌਂਕੀਦਾਰ ਹੈਗਾ ਸੀ ਚੌਂਕ?
ਮੌਕੇ ਤੇ ਚੌਂਕੀਦਾਰ ਵੀ ਸੀ, ਚੌਂਕੀਦਾਰ ਵੱਲੋਂ ਆਇਆ ਗਿਆ, ਲੇਕਿਨ ਚੌਂਕੀਦਾਰ ਨੂੰ ਬੰਦੀ ਬਣਾ ਲਿਆ ਗਿਆ ਚੋਰਾਂ ਵੱਲੋਂ ਵੀ ਤੈਨੂੰ ਗੋਲੀਆਂ ਨਾਲ ਮਾਰ ਦਿੱਤਾ ਜਾਊਗਾ, ਤੂੰ ਚੁੱਪ ਕਰਕੇ ਇੱਥੇ ਬਹਿ ਜਾ।
ਕਿੰਨੇ ਕੁ ਬੰਦੇ ਦਾ ਸੀ?
ਬੰਦੇ ਸੱਤ ਅੱਠ ਬੰਦੇ ਆ ਜੀ, ਉਹਨਾਂ ਕੋਲ ਕਾਫੀ ਹਥਿਆਰ, ਔਰ ਗੁਆਂਢੀਆਂ ਵੱਲੋਂ ਸੁਣਨ 'ਚ ਇਹ ਵੀ ਆਇਆ ਕਿ ਉਹ ਜਾਂਦੇ ਜਾਂਦੇ ਚਾਰ ਤੋਂ ਪੰਜ ਫਾਇਰ ਵੀ ਕਰਕੇ ਗਏ।
ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਹੈ?
ਕੰਪਲੇਂਟ ਦਿੱਤੀ ਆ ਪ੍ਰਸ਼ਾਸਨ ਨੂੰ ਜੀ, ਘੰਟੇ ਡੇਢ ਬਾਅਦ ਹੁਣ ਕੋਈ ਪੁਲਿਸ ਦਾ ਇੱਕ ਬੰਦਾ ਆਇਆ, ਔਰ ਪ੍ਰਸ਼ਾਸਨ ਕੋਲੋਂ ਮੰਗ ਇਹੋ ਹੀ ਆ ਵੀ ਇਹਨਾਂ ਚੋਰਾਂ ਨੂੰ ਜਿਹੜੀ ਆ ਨੱਥ ਪਾਇਆ ਜਾਵੇ। ਸ਼ਹਿਰ ਦਾ ਬਹੁਤ ਬੁਰਾ ਹਾਲ ਆ, ਸ਼ਹਿਰ 'ਚ ਦਿਨ ਦਿਹਾੜੇ ਗੋਲੀਆਂ ਤੇ ਆ ਜਿਹੜੀਆਂ ਚੋਰੀਆਂ ਬਹੁਤ ਹੋ ਰਹੀਆਂ, ਲੋਕਾਂ ਦਾ ਰਹਿਣਾ ਜਿਹੜਾ ਸਾਡੇ ਸ਼ਹਿਰ 'ਚ ਬਹੁਤ ਮੁਸ਼ਕਲ ਹੈ।
ਐਸਾ ਜਿਹੜੀ ਅੱਜ ਰਾਤ ਸੁਨਿਆਰੇ ਦੁਕਾਨ ਤੇ ਚੋਰੀ ਹੋਈ,
ਇਹ ਜੀ ਇਸ ਤਰ੍ਹਾਂ ਨਿਸ਼ਾਦ ਅਰੋੜਾ ਜੀ ਨੇ, ਇੱਥੇ ਦੇ ਰਹਿਣ ਵਾਲੇ, ਸ਼ੇਖ ਪੱਤਾ ਦੇ ਰਹਿਣ ਵਾਲੇ ਨੇ। ਇਹਨਾਂ ਦੀ ਦੁਕਾਨ ਹੈ ਇੱਥੇ ਸ਼ੇਖ ਪੱਤਾ ਗੇਟ ਦੇ ਉੱਤੇ, ਜਿਊਲਰ ਦੀ ਦੁਕਾਨ ਹੈ। ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਵੀ ਇਸ ਤਰ੍ਹਾਂ ਇਸ ਤਰ੍ਹਾਂ ਰਾਤ ਪੰਜ ਛੇ ਬੰਦੇ ਆਏ ਨੇ, ਦੁਕਾਨ ਦਾ ਸ਼ਟਰ ਤੋੜ ਗਏ ਨੇ, ਤੋੜ ਕੇ ਤੇ ਵਿੱਚੋਂ ਕੁਝ ਸਮਾਨ ਸਾਡਾ ਜਿਹੜਾ ਜੇਵਰਾਤ ਵਗੈਰਾ ਲੈ ਗਏ ਨੇ। ਉਹ ਅਸੀਂ ਮੌਕੇ ਦੇ ਉੱਤੇ ਪਹੁੰਚੇ ਹਾਂ, ਮੌਕਾ ਅਸੀਂ ਸਾਰਾ ਵੇਖਣ ਦੇ ਹਾਂ। ਸਾਰੇ ਜੋ ਜਿਨ੍ਹਾਂ ਦੀ ਕਿੱਧਰੋਂ ਆਏ, ਕਿੱਧਰ ਗਏ, ਉਹ ਸਾਰੇ ਆਪਾਂ ਸੀਸੀਟੀਵੀ ਕੈਮਰੇ ਖੰਗਾਲਣ ਦੇ ਹਾਂ। ਫਿਲਹਾਲ ਇਹਨਾਂ ਦਾ ਜਿਹੜਾ ਅਹ, ਬਿਆਨ ਲੈ ਕੇ ਅਸੀਂ ਮੁਕੱਦਮਾ ਦਰਜ ਕਰ ਦੇਣ ਲੱਗੇ ਹਾਂ। ਜਿਹੜੇ ਜਲਦੀ ਆ, ਮਤਲਬ ਜਿਹੜੇ ਦੋਸ਼ੀ ਆ, ਇਹ ਕਾਬੂ ਕਰ ਲਏ ਜਾਣਗੇ, ਕਿਉਂਕਿ ਸਾਰੇ ਬੰਦੇ ਕੈਮਰੇ ਦੇ ਵਿੱਚ ਆਉਂਦੇ ਨੇ, ਕਿਤੇ ਇਹਨਾਂ ਦੇ ਮੂੰਹ ਬੰਦ ਨੇ, ਕਿਤੇ ਖੁੱਲ੍ਹੇ ਨੇ, ਅਕਸਰ ਕਿਤੇ ਨਾ ਕਿਤੇ ਖੁੱਲ੍ਹ ਵੀ ਗਏ ਨੇ ਮੂੰਹ, ਤੋਂ ਅਸੀਂ ਸਾਰੇ ਇਹਨਾਂ ਨੂੰ ਟ੍ਰੇਸ ਕਰ ਲੈਣਾ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਇਹ ਹੁਣ ਕਰਦੇ ਆ ਜੀ ਸਾਰਾ, ਹੁਣ ਆਏ ਨੇ ਆਪਣੇ ਨਿਸ਼ਾਦ ਜੀ ਆਏ ਨੇ, ਆਪਣਾ ਸਾਰਾ ਹਿਸਾਬ ਕਿਤਾਬ ਸਾਨੂੰ ਦੱਸਦੇ ਆ, ਬਾਇਓਡਾਟਾ ਵੀ ਕਿੰਨਾ ਕੁ ਨੁਕਸਾਨ ਹੋਇਆ ਉਹਨਾਂ ਦਾ, ਉਸੇ ਅਕੋਰਡਿੰਗ ਜਿਹੜੀ ਆਪਾਂ।
ਚੋਰ ਰੋਜ਼ ਕਿਤੇ ਨਾ ਕਿਤੇ ਦੇਖੇ ਜਾ ਰਹੇ ਆ, ਚੋਰੀਆਂ ਕਰ ਰਹੇ ਆ, ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਹੈ?
ਇਹ ਜੀ ਅਹ, ਪ੍ਰਸ਼ਾਸਨ ਸਾਰਾ ਹੀ, ਚਲੋ ਹੁਣ ਅਸੀਂ ਵੀ ਇਲੈਕਸ਼ਨ 'ਚ ਲੱਗੇ ਹਾਂ ਸਾਰੇ, ਆਪਾਂ ਹੁਣ ਹੋ ਗਏ ਹਾਂ ਉੱਧਰੋਂ ਇਲੈਕਸ਼ਨ 'ਚੋਂ ਫ੍ਰੀ ਹੋ ਗਏ ਹਾਂ। ਕੋਈ ਗੱਲ ਨਹੀਂ, ਜਿਹੜਾ ਕੋਈ ਕਰੇਗਾ ਵਾਰਦਾਤ ਉਹ ਫੜਿਆ ਵੀ ਜਾਏਗਾ।